ਰਾਮ ਰਾਮ, ਸਲਾਮ ਵਾਲੇਕਮ, ਸਤਿ ਸ੍ਰੀ ਅਕਾਲ। ਗੱਲ ਸੁਣ ਲਓ ਮੇਰੀ ਹੁਣ ਬਾਈ, ਵੀਡੀਓ ਨੂੰ ਸ਼ੇਅਰ ਮਾਰ ਦਿਓ ਜਿਹੜੇ ਘਰੇ ਸੁੱਤੇ ਪਏ ਆ। ਕੱਲ ਨੂੰ ਅਸੀਂ ਹੁਣ ਕੋਰਟ 'ਚ ਜਾ ਕੇ ਆਏ, ਸਾਰੀ ਗੱਲ ਪੁੱਛ ਕੇ ਆਏ ਆ। ਤੇ ਜਿਹੜੇ ਕਹਿੰਦੇ ਨਾ 10 ਸਾਲ ਦੀ ਸਜ਼ਾ, 7 ਲੱਖ ਰੁਪਏ ਜੁਰਮਾਨਾ, ਜ਼ਰੂਰ ਹੈਗਾ, ਸਾਰਾ ਕੁਝ ਲਾਗੂ ਹੈ, ਲੇਕਿਨ ਗੱਡੀ ਉਦੋਂ ਹੀ ਛੁੱਟੂਗੀ ਜਦੋਂ 7 ਲੱਖ ਭਰੂਗਾ ਗੱਡੀ ਮਾਲਿਕ।
ਗੱਡੀ ਮਾਲਿਕ।
ਤੇ ਡਰਾਈਵਰ 10 ਸਾਲ ਅੰਦਰ ਜਾਊਗਾ ਤੇ 7 ਲੱਖ ਭਰਿਆ ਹੀ ਗੱਡੀ ਜ਼ਮਾਨਤ ਹੋਣੀ, ਇੰਨਾ ਚਿਰ ਗੱਡੀ ਜ਼ਮਾਨਤ ਨਹੀਂ ਹੋਵੇਗੀ। ਸੁੱਤੇ ਰਹਿਣਾ ਤਾਂ ਸੁੱਤੇ ਰਹੋ ਤੇ ਡਰਾਈਵਰਾਂ ਨਾਲ ਖੜਨਾ ਤਾਂ ਖੜ ਜਾਓ, ਤੁਹਾਡੀ ਮਰਜ਼ੀ ਹੈ ਅੱਗੇ, ਠੀਕ ਹੈ। ਤੇ ਵੀਡੀਓ ਨੂੰ ਸ਼ੇਅਰ ਮਾਰ ਦਿਓ ਵੀਰ ਮੇਰਿਓ, ਜਿਹੜੇ ਕਹਿੰਦੇ ਆ ਨਾ ਆਪਣੀਆਂ ਗੱਡੀਆਂ ਵਿੱਚ ਚੱਲਣਗੀਆਂ ਤਾਂ ਕੁਛ ਹੋਊਗਾ, ਪਹੁੰਚਾ ਦਿਓ, ਉਹਨਾਂ ਤੱਕ ਪਹੁੰਚਣੀ ਚਾਹੀਦੀ ਹੈ। ਗੱਡੀ ਦੀ ਜ਼ਮਾਨਤ ਵਕੀਲ ਨੇ ਦੱਸਿਆ ਹੈ ਵੀ ਗੱਡੀ ਦੀ ਜ਼ਮਾਨਤ ਨਹੀਂ ਹੋਵੇਗੀ। ਜਿਹੜੀ ਗੱਡੀ ਨਾਲ ਕੋਈ ਥੱਲੇ ਆ ਕੇ ਬੰਦਾ ਮਰ ਜਾਂਦਾ, ਉਹ ਗੱਡੀ ਦੀ ਜ਼ਮਾਨਤ ਹੋਊਗੀ ਉਦੋਂ ਹੀ ਜਦੋਂ 7 ਲੱਖ ਰੁਪਇਆ ਭਰਿਆ ਜਾਊਗਾ, ਤੇ ਇੰਨਾ ਚਿਰ ਜ਼ਮਾਨਤ ਨਹੀਂ ਹੋਊਗੀ। ਤੇ ਡਰਾਈਵਰ ਤਾਂ ਚੱਲ ਅੰਦਰ ਜਾਊ ਹੀ ਜਾਊਗਾ 7-10 ਸਾਲ ਵਾਸਤੇ, ਜੇ ਉਹ ਭੱਜ ਗਿਆ ਤਾਂ। ਜੇ ਨਹੀਂ ਭੱਜਿਆ ਤਾਂ 5 ਸਾਲ ਦੀ ਸਜ਼ਾ ਹੈ ਡਰਾਈਵਰ ਨੂੰ, ਠੀਕ ਹੈ ਜੀ। ਇਹ 5 ਸਾਲ ਦੀ ਸਜ਼ਾ ਹੈ ਤੇ 2000 ਰੁਪਇਆ ਜੁਰਮਾਨਾ ਲਾਸਟ 'ਚ, ਜਦੋਂ ਬਰੀ ਹੋ ਕੇ ਆਊਗਾ, 2000 ਰੁਪਇਆ ਭਰ ਕੇ ਆਊਗਾ। ਤੇ ਗੱਡੀ ਨੂੰ 7 ਲੱਖ ਰੁਪਇਆ ਭਰ ਕੇ ਗੱਡੀ ਜ਼ਮਾਨਤ ਹੋਊਗੀ। ਗੱਡੀ ਜੇ ਲੱਖ ਰੁਪਏ ਦੀ ਹੈ, ਜੇ 50 ਲੱਖ ਦੀ ਹੈ, ਠੀਕ ਹੈ, ਨੋਟ ਕਰ ਲਿਓ ਗੱਲ ਤੇ ਵੀਡੀਓ ਨੂੰ ਸ਼ੇਅਰ ਮਾਰ ਦਿਓ ਭਰਾਵਾ।